ਪਿਆਰੇ ਦੋਸਤੋ, ਅੱਜ ਇਸ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਇੱਕ ਆਮ ਜਨਰਲ ਟੌਪਿਕ ਦੇ ਸੰਬੰਧ ਵਿੱਚ ਜਾਣਕਾਰੀ ਦੇਣੀ ਹੈ। ਵੈਸੇ ਤਾਂ ਕਹਿੰਦੇ ਹੁੰਦੇ ਆ ਕਿ ਬਹੁਤ ਸਾਰਾ ਜਦੋਂ ਵੀ ਇਨਸਾਨ ਇਸ ਦੁਨੀਆ ਦੇ ਵਿੱਚ ਆ ਜਾਂਦਾ ਹੈ, ਤਾਂ ਉਹਨੂੰ ਬਹੁਤ ਸਾਰੀਆਂ ਗੱਲਾਂ ਦਾ ਖੁਦ ਹੀ ਗਿਆਨ ਆ ਜਿਹੜਾ ਹੋਣ ਲੱਗ ਜਾਂਦਾ ਹੈ। ਕੁਝ ਗਿਆਨ ਉਹਨੂੰ ਕਿਤਾਬਾਂ ਦੇ ਵਿੱਚੋਂ ਮਿਲਦਾ ਹੈ, ਕੁਝ ਗਿਆਨ ਉਹਨੂੰ ਬਾਹਰੀ ਦੁਨੀਆ ਦੇ ਵਿੱਚੋਂ, ਜਿਹੜੀ ਬਾਹਰੀ ਦੁਨੀਆ ਦੇ ਵਿੱਚੋਂ ਵਿਚਰਦਾ ਹੈ, ਬਾਹਰੀ ਰਿਸ਼ਤਿਆਂ ਦੇ ਵਿੱਚ ਵਿਚਰਦਾ ਹੈ, ਬਾਹਰੀ ਜਿਹੜੇ ਕਮਾਉਣ ਦੇ ਸਾਧਨ ਨੇ ਉਹਨਾਂ ਦੇ ਵਿੱਚ ਵਿਚਰਦਾ ਹੈ, ਵੱਖ-ਵੱਖ ਲੋਕਾਂ ਦੇ ਨਾਲ ਉਹਦਾ ਜਦੋਂ ਵਾਹ ਵਾਸਤਾ ਪੈਂਦਾ ਹੈ ਤਾਂ ਉਹਨੂੰ ਤਜਰਬੇ ਆਉਣੇ ਹੀ ਲਾਜ਼ਮੀ ਹੁੰਦੇ ਨੇ। ਸੋ ਇਸ ਦੁਨੀਆ ਦੇ ਉੱਪਰ ਜਿੰਨੇ ਵੀ ਲੋਕ ਨੇ, ਜੇ ਆਪਾਂ ਕਹੀਏ ਕਿ ਇਸ ਵੇਲੇ ਪੂਰੀ ਦੁਨੀਆ ਦੀ ਜਿਹੜੀ ਆਬਾਦੀ ਹੈ ਉਹ ਲਗਭਗ 8 ਅਰਬ ਹੈ, ਤਾਂ ਤੁਸੀਂ ਇਹ ਦੇਖੋ ਕਿ ਪੂਰੀ ਦੁਨੀਆ ਦੇ ਜਿਹੜੇ ਵੱਖ-ਵੱਖ ਜਿਹੜੇ ਲੋਕ ਨੇ, ਉਹਨਾਂ ਦੀ ਸੋਚ, ਉਹਨਾਂ ਦੇ ਨਿੱਤ ਕਾਰਜ ਕਿਰਿਆਵਾਂ, ਉਹਨਾਂ ਦਾ ਜਿਹੜਾ ਬਿਹੇਵੀਅਰ ਪੈਟਰਨ ਹੈ, ਉਹ ਸਾਰੇ ਦਾ ਸਾਰਾ ਵੱਖਰਾ ਹੈ। ਹਰ ਬੰਦਾ ਆਪਣੇ ਤਰੀਕੇ ਨਾਲ ਸੋਚਦਾ ਹੈ, ਸਮਝਦਾ ਹੈ, ਖਾਂਦਾ ਹੈ, ਪੀਂਦਾ ਹੈ, ਰੋਂਦਾ ਹੈ, ਸੌਂਦਾ ਹੈ, ਹੱਸਦਾ ਹੈ। ਇਸ ਸੰਬੰਧ ਦੇ ਵਿੱਚ ਤੁਹਾਡੇ ਨਾਲ ਇਹ ਗੱਲ ਕਰਨੀ ਹੈ। ਦੇਖੋ ਕਿ ਇਹ ਸੰਸਾਰ ਹੈ ਜਿਹੜਾ, ਇਹਦੇ ਵਿੱਚ ਇਹ ਕਿਹਾ ਜਾਂਦਾ ਹੈ ਕਿ ਜੈਸੀ ਦ੍ਰਿਸ਼ਟੀ ਵੈਸੀ ਸ੍ਰਿਸ਼ਟੀ। ਤੁਹਾਡੀ ਜਿਸ ਤਰ੍ਹਾਂ ਦੀ ਦ੍ਰਿਸ਼ਟੀ ਹੋਊਗੀ, ਜਿਸ ਤਰ੍ਹਾਂ ਦੀ ਤੁਹਾਡੀ ਸੋਚ ਹੋਊਗੀ, ਉਸੇ ਤਰ੍ਹਾਂ ਦਾ ਸੰਸਾਰ ਹੈ ਜਿਹੜਾ ਤੁਹਾਨੂੰ ਦਿਖਣ ਲੱਗ ਜਾਂਦਾ ਹੈ। ਤੁਹਾਡੇ ਆਲੇ ਦੁਆਲੇ ਉਸ ਤਰ੍ਹਾਂ ਦਾ ਸੰਸਾਰ ਹੈ ਜਿਹੜਾ ਬਣਨਾ ਸ਼ੁਰੂ ਹੋ ਜਾਂਦਾ ਹੈ। ਸੋ ਅਸੀਂ ਇਹ ਦੇਖਦੇ ਹਾਂ ਕਿ ਜਿਹੜਾ ਵਿਅਕਤੀ ਹੈ ਉਹ ਆਪਣੇ ਆਲੇ ਦੁਆਲੇ 'ਚ ਬਹੁਤ ਸਾਰੀਆਂ ਪੋਜ਼ਿਟਿਵ ਤੇ ਨੈਗੇਟਿਵ ਚੀਜ਼ਾਂ ਨੇ ਜਿਹੜੀਆਂ ਵਾਪਰਦੀਆਂ ਨੇ, ਉਹਨਾਂ ਨੂੰ ਦੇਖਦਾ ਹੈ ਤੇ ਇਸ ਦੌਰਾਨ ਉਹ ਆਪਣੇ ਅੰਦਰ ਤਰ੍ਹਾਂ ਤਰ੍ਹਾਂ ਦੇ ਤਜਰਬੇ ਕਰ ਲੈਂਦਾ ਹੈ। ਦੇਖੋ, ਜਦੋਂ ਅਸੀਂ ਖੁਸ਼ ਹੁੰਦੇ ਹਾਂ, ਜਦੋਂ ਅਸੀਂ ਪੋਜ਼ਿਟਿਵ ਹੁੰਦੇ ਹਾਂ, ਤਾਂ ਸੰਸਾਰ ਦੀਆਂ ਜਿੰਨੀਆਂ ਵੀ ਪੋਜ਼ਿਟਿਵ ਸ਼ਕਤੀਆਂ ਨੇ ਉਹ ਸਾਡੇ ਪਿੱਛੇ ਆਣ ਕੇ ਖਲੋ ਜਾਂਦੀਆਂ ਨੇ ਤੇ ਸਾਨੂੰ ਬੂਸਟ ਕਰਦੀਆਂ ਨੇ ਚੰਗੇ ਕੰਮ ਕਰਨ ਲਈ, ਖੁਸ਼ ਰਹਿਣ ਲਈ, ਲੋਕਾਂ ਦਾ ਭਲਾ ਕਰਨ ਲਈ, ਗਰੀਬਾਂ ਦਾ ਭਲਾ ਕਰਨ ਲਈ ਉਹ ਸਾਡੇ ਨਾਲ ਆ ਖੜਦੀਆਂ ਨੇ। ਇਹ ਸਾਡੀ ਦ੍ਰਿਸ਼ਟੀ ਦਾ ਹੀ ਨਤੀਜਾ ਹੁੰਦਾ ਹੈ ਕਿ ਅਸੀਂ ਇਸ ਤਰ੍ਹਾਂ ਦੀ ਸੋਚ ਅਪਣਾਉਣ ਲੱਗ ਜਾਂਦੇ ਹਾਂ, ਇਸ ਤਰ੍ਹਾਂ ਦੇ ਕਾਰਜ, ਇਸ ਤਰ੍ਹਾਂ ਦੀਆਂ ਕਿਰਿਆਵਾਂ ਕਰਨ ਲੱਗ ਜਾਂਦੇ ਹਾਂ, ਇਸ ਤਰ੍ਹਾਂ ਦਾ ਬਿਹੇਵੀਅਰ ਕਰਨ ਲੱਗ ਜਾਂਦੇ ਹਾਂ, ਤਾਂ ਸਾਡੇ ਅੰਦਰ ਇੱਕ ਬੜੀ ਵਧੀਆ ਜਿਹੜੀ ਪੋਜ਼ਿਟਿਵ ਪਾਵਰ ਹੈ, ਇੱਕ ਜੋਤ ਹੈ ਜਿਹੜੀ ਉਹ ਸਾਡੇ ਅੰਦਰ ਸਮਾ ਜਾਂਦੀ ਹੈ ਤੇ ਉਹ ਜੋਤ ਜਗਣ ਵੀ ਲੱਗ ਜਾਂਦੀ ਹੈ, ਜਿਹਨੂੰ ਅਸੀਂ ਜਿਹੜੀ ਭਾਸ਼ਾ ਹੈ, ਉਹਦੇ ਵਿੱਚ ਅਸੀਂ ਕਹਿੰਦੇ ਹਾਂ ਕਿ ਜਾਗਣਾ, ਹੈ ਨੀ? ਬੰਦੇ ਦਾ ਜਦੋਂ ਜਾਗਦਾ ਹੈ ਤਾਂ ਉਹ ਕੁਦਰਤੀ ਤੌਰ ਦੇ ਉੱਪਰ ਇਹਨਾਂ ਚੀਜ਼ਾਂ ਪ੍ਰਤੀ ਜਾਗਰੂਕ ਹੋ ਜਾਂਦਾ ਹੈ ਕਿ ਮੇਰੇ ਇਸ ਧਰਤੀ ਦੇ ਉੱਪਰ ਆਉਣ ਦਾ ਮਕਸਦ ਕੀ ਹੈ, ਮੇਰਾ ਜਿਉਣ ਦਾ ਮਕਸਦ ਕੀ ਹੈ। ਉਹਨੂੰ ਆਪਣੀ ਜ਼ਿੰਦਗੀ ਦੇ ਵਿੱਚ ਜਿਹੜੇ ਨਵੇਂ-ਨਵੇਂ ਤਜਰਬੇ ਨੇ ਜਿਹੜੇ ਹੋਣ ਲੱਗ ਜਾਂਦੇ ਸੀ। ਇਸੇ ਤਰ੍ਹਾਂ ਸਾਡੀ ਦ੍ਰਿਸ਼ਟੀ ਦਾ ਜਿਹੜਾ ਦੂਜਾ ਪੱਖ ਹੈ, ਜਿਹਨੂੰ ਅਸੀਂ ਨੈਗੇਟਿਵ ਕਹਿ ਲਓ ਕਿ ਜਿਹੜੀ ਜੈਸੀ ਦ੍ਰਿਸ਼ਟੀ ਵੈਸੀ ਸ੍ਰਿਸ਼ਟੀ, ਜਿਹੜੀਆਂ ਨੈਗੇਟਿਵ ਪਾਵਰਸ ਨੇ, ਜਦੋਂ ਅਸੀਂ ਬੁਰੇ ਕੰਮ ਕਰਨ ਲੱਗ ਜਾਂਦੇ ਹਾਂ, ਅਸੀਂ ਬੁਰੇ ਕੰਮਾਂ ਦੇ ਵਿੱਚ ਪੈ ਜਾਂਦੇ ਹਾਂ, ਮਾੜਾ ਵਿਵਹਾਰ ਕਰਨ ਲੱਗ ਜਾਂਦੇ ਹਾਂ, ਨਸ਼ੇ ਦੇ ਵਿੱਚ ਪੈ ਜਾਂਦੇ ਹਾਂ, ਚੋਰੀਆਂ ਦੇ ਵਿੱਚ ਪੈ ਜਾਂਦੇ ਹਾਂ, ਵਿਭਚਾਰ ਦੇ ਵਿੱਚ ਪੈ ਜਾਂਦੇ ਹਾਂ, ਤਾਂ ਸਾਡੀ ਜ਼ਿੰਦਗੀ ਦਾ ਇਹ ਦੂਜਾ ਪੱਖ ਹੈ। ਝੂਠ ਬੋਲਣਾ, ਰਿਸ਼ਵਤਖੋਰੀ, ਇਹ ਸਾਡੀ ਜ਼ਿੰਦਗੀ ਦੀਆਂ ਦੂਜਾ ਪੱਖ ਹੈ, ਜਿਹੜਾ ਕਿ ਨੈਗੇਟਿਵ ਪੱਖ ਹੈ, ਨਾ ਪੱਖੀ ਪੱਖ ਹੈ ਜਿਹੜਾ ਸਾਡੇ ਸਮਾਜ ਦਾ। ਜਦੋਂ ਅਸੀਂ ਆਪਣੇ ਵਿਵਹਾਰ ਦੇ ਵਿੱਚ ਇਸ ਤਰ੍ਹਾਂ ਦੀਆਂ ਚੀਜ਼ਾਂ ਲੈ ਕੇ ਆਉਂਦੇ ਹਾਂ ਤਾਂ ਉਸ ਦਾ ਸਾਡੇ ਸਰੀਰ ਦੇ ਉੱਪਰ ਤੇ ਸਾਡੇ ਮਨ ਦੇ ਉੱਪਰ ਗਹਿਰਾ ਪ੍ਰਭਾਵ ਪੈਂਦਾ ਹੈ। ਅੱਜ ਦੁਨੀਆ ਦੇ ਵਿੱਚ ਤੁਸੀਂ ਦੇਖ ਲਓ ਕਿ ਜਿੰਨੀਆਂ ਵੀ ਬਿਮਾਰੀਆਂ ਨੇ, ਉਹਨਾਂ ਬਿਮਾਰੀਆਂ ਦੇ ਵਿੱਚ ਪ੍ਰਮੁੱਖ ਬਿਮਾਰੀਆਂ ਨੇ ਜਿਹੜੀਆਂ ਅੱਜ ਦਾ ਮਨੁੱਖ ਟੈਨਸ਼ਨ, ਡਿਪਰੈਸ਼ਨ ਦੇ ਹੋਰ ਜਿਹੜੀਆਂ ਸਕਿਨ ਦੀਆਂ ਬਿਮਾਰੀਆਂ ਨੇ, ਇਹਨਾਂ ਦੇ ਨਾਲ ਕਿਉਂ ਜਕੜਿਆ ਪਿਆ? ਕਿਉਂਕਿ ਉਹ ਅੱਜ ਦੇ ਨੈਗੇਟਿਵ ਜਿਹੜੀ ਸੈਂਸ ਹੈ, ਉਹਦੇ ਵਿੱਚ ਉਹ ਜ਼ਿਆਦਾ ਖੁੱਭ ਚੁੱਕਿਆ ਹੈ। ਤੁਸੀਂ ਇਹ ਦੇਖੋ ਵੀ ਜਦੋਂ ਤੁਸੀਂ ਕਿਸੇ ਦੇ ਉੱਪਰ ਗੁੱਸਾ ਕਰਦੇ ਹੋ ਤਾਂ ਉਸ ਦੇ ਉੱਪਰ ਗੁੱਸਾ, ਤੁਸੀਂ ਦੂਜੇ ਵਿਅਕਤੀ ਦੇ ਉੱਪਰ ਗੁੱਸਾ ਬਾਅਦ ਵਿੱਚੋਂ ਕਰਦੇ ਹੋ, ਪਹਿਲਾਂ ਤੁਸੀਂ ਆਪਣੇ ਆਪ, ਆਪਣੇ ਸਰੀਰ ਨੂੰ, ਆਪਣੇ ਮਨ ਨੂੰ ਦੁਖੀ ਕਰ ਰਹੇ ਹੁੰਦੇ ਹੋ। ਮੈਂ ਇਹ ਨਹੀਂ ਕਹਿੰਦਾ ਕਿ ਅਸੀਂ ਗੁੱਸਾ ਨਹੀਂ ਹੋਣਾ ਚਾਹੀਦਾ। ਸਾਡੇ ਵਿਵਹਾਰ ਦੇ ਵਿੱਚ ਸਾਡਾ ਬਿਹੇਵੀਅਰ ਵੀ ਫਲਕਚੁਏਟ ਕਰਦਾ ਹੈ। ਜਿਵੇਂ ਸੂਰਜ ਸਵੇਰੇ ਨਿਕਲਦਾ ਹੈ ਤਾਂ ਉਦੋਂ ਸਵੇਰ ਕੁਛ ਹੋਰ ਤਰ੍ਹਾਂ ਦੀ ਹੁੰਦੀ ਹੈ, ਦੁਪਹਿਰ ਕੁਛ ਹੋਰ ਤਰ੍ਹਾਂ ਦੀ ਹੁੰਦੀ ਹੈ, ਸ਼ਾਮ ਕੁਛ ਹੋਰ ਤਰ੍ਹਾਂ ਦੀ ਹੁੰਦੀ ਹੈ ਤੇ ਰਾਤ ਹੈ ਜਿਹੜੀ ਕੁਛ ਹੋਰ ਤਰ੍ਹਾਂ ਦੀ ਹੁੰਦੀ ਹੈ। ਇਸੇ ਤਰ੍ਹਾਂ ਸਾਡਾ ਬਿਹੇਵੀਅਰ ਵੀ ਸੂਰਜ ਦੀ ਜਿਹੜੀ ਇੱਕ ਚਾਲ ਹੈ, ਉਹਦੇ ਨਾਲ ਬਦਲਦਾ ਰਹਿੰਦਾ ਹੈ। ਸੋ ਨੈਗੇਟਿਵ ਚੀਜ਼ਾਂ ਨੇ ਜਿਹੜੀਆਂ, ਉਹ ਸਾਡੇ ਸਰੀਰ ਦੇ ਉੱਪਰ ਅਸਰ ਪਾਉਂਦੀਆਂ ਨੇ। ਅਸੀਂ ਕਿਸੇ ਨੂੰ ਗਾਲਾਂ ਕੱਢਦੇ ਹਾਂ। ਇੱਕ ਛੋਟੀ ਜਿਹੀ ਕਹਾਣੀ ਹੈ ਜਿਹੜੀ, ਜਿਹਦੇ ਵਿੱਚ ਮਹਾਤਮਾ ਬੁੱਧ ਇੱਕ ਜਿਹੜਾ ਕਿਸਾਨ ਹੈ ਉਹਦੇ ਘਰੇ ਜਾਂਦੇ ਨੇ ਤੇ ਉਸ ਤੋਂ ਉਹ ਕੁਝ ਅਨਾਜ ਜਾਂ ਕੁਝ ਖਾਣ ਪੀਣ ਲਈ ਮੰਗਦੇ ਨੇ। ਉਹ ਜਿਹੜਾ ਵਿਅਕਤੀ ਹੈ ਉਹ ਘਰੇ ਬੜਾ ਦੁਖੀ ਹੈ, ਉਹਦੀ ਫਸਲ ਹੈ ਜਿਹੜੀ ਖਰਾਬ ਹੋ ਚੁੱਕੀ ਹੈ। ਉਹ ਆਪਣੀ ਫਸਲ ਦੇ ਕਰਕੇ ਬੜਾ ਹੀ ਉਹਦੇ ਬਿਹੇਵੀਅਰ ਦੇ ਵਿੱਚ ਬਹੁਤ ਗੁੱਸਾ ਆਇਆ ਹੋਇਆ। ਤਾਂ ਉਹ ਗੁੱਸੇ ਦੇ ਵਿੱਚ ਮਹਾਤਮਾ ਬੁੱਧ ਨੂੰ ਬੁਰਾ ਭਲਾ ਕਹਿੰਦਾ ਹੈ। ਪਰ ਮਹਾਤਮਾ ਬੁੱਧ ਉੱਥੇ ਇੱਕ ਗੱਲ ਕਹਿੰਦੇ ਨੇ ਕਿ ਮੈਂ ਤੇਰੇ ਕੋਲੋਂ ਕੁਝ ਜਿਹੜੇ ਤੋਹਫੇ ਸੀ ਜਾਂ ਕੁਝ ਮੰਗਣ ਲਈ ਆਇਆ ਸੀ, ਤੂੰ ਮੈਨੂੰ ਨਹੀਂ ਦਿੱਤੇ। ਜਿਹੜੀਆਂ ਗਾਲਾਂ ਤੂੰ ਮੈਨੂੰ ਕੱਢੀਆਂ ਨੇ, ਜਿਹੜਾ ਮੇਰੇ ਨਾਲ ਵਿਵਹਾਰ ਜਿਹੜਾ ਤੂੰ ਕੀਤਾ ਹੈ, ਉਹ ਮੈਂ ਤੇਰੇ ਤੋਂ ਨਹੀਂ ਲਿਆ, ਤੂੰ ਆਪਣੇ ਕੋਲ ਰੱਖ। ਕਹਿਣ ਤੋਂ ਭਾਵ ਹੈ ਕਿ ਸਾਡੇ ਆਲੇ ਦੁਆਲੇ ਜਿੰਨੀਆਂ ਵੀ ਨੈਗੇਟਿਵ, ਨਾ ਪੱਖੀ ਘਟਨਾਵਾਂ ਘਟਦੀਆਂ ਰਹਿੰਦੀਆਂ ਨੇ, ਮੈਂ ਇਹ ਗੱਲ ਮੰਨਦਾ ਕਿ ਉਹਨਾਂ ਦਾ ਸਾਡੇ ਮਨ, ਸਾਡੇ ਸਰੀਰ ਦੇ ਉੱਪਰ ਅਸਰ ਜ਼ਰੂਰ ਹੁੰਦਾ ਹੈ, ਪਰ ਸਾਨੂੰ ਉਹ ਮਜਬੂਰ ਨਹੀਂ ਕਰ ਸਕਦੀਆਂ ਕਿ ਅਸੀਂ ਉਹਨਾਂ ਘਟਨਾਵਾਂ ਦਾ ਆਪਣੇ ਸਰੀਰ ਜਾਂ ਆਪਣੇ ਮਨ ਦੇ ਉੱਪਰ, ਕਹਿ ਲਓ ਕਿ ਅਸਰ ਪਾਈਏ। ਸੋ ਇਸ ਵੀਡੀਓ, ਹੋਰ ਬੜੀਆਂ ਚੀਜ਼ਾਂ ਨੇ ਸਰੀਰ ਦੇ ਉੱਪਰ ਬੋਲਣ ਲਈ, ਦ੍ਰਿਸ਼ਟੀ ਦੇ ਉੱਪਰ। ਕਹਿੰਦਾ ਸੱਚੀ ਦ੍ਰਿਸ਼ਟੀ, ਸੱਚੀ ਦ੍ਰਿਸ਼ਟੀ ਦੇ ਵਿੱਚ ਤੁਸੀਂ ਕਹਿ ਲਓ ਕਿ ਤੁਹਾਡੀ ਨਜ਼ਰਾਂ ਦੇ ਵਿੱਚ ਸਾਰੇ ਲੋਕ ਨੇ ਜਿਹੜੇ ਬਰਾਬਰ ਹੋਣੇ ਚਾਹੀਦੇ ਨੇ। ਲਿੰਗ, ਜਾਤ, ਧਰਮ, ਮਜ਼ਹਬ, ਇਸ ਤਰ੍ਹਾਂ ਦੀਆਂ ਚੀਜ਼ਾਂ ਵੀ ਤੁਹਾਡੀ ਦ੍ਰਿਸ਼ਟੀ ਦੇ ਵਿੱਚ ਸਾਰੇ ਹੀ ਬਰਾਬਰ ਹੋਣੇ ਚਾਹੀਦੇ ਨੇ। ਜਿਵੇਂ ਕੁਦਰਤ ਸਾਰਾ ਹੀ ਆਪਣਾ ਬਰਾਬਰਤਾ ਰੱਖਦੀ ਹੈ, ਸੂਰਜ ਸਭ ਲਈ ਚੜ੍ਹਦਾ ਹੈ, ਚੰਦਰਮਾ ਸਭ ਲਈ ਚੜ੍ਹਦਾ ਹੈ, ਆਸਮਾਨ ਸਭ ਲਈ ਹੈ, ਧਰਤੀ ਸਭ ਲਈ ਹੈ। ਇਸੇ ਤਰ੍ਹਾਂ ਸਾਨੂੰ ਆਪਣੇ ਵਿਵਹਾਰ ਦੇ ਵਿੱਚ ਵੀ ਜਿਹੜੀ ਸਕਾਰਾਤਮਕਤਾ ਹੈ, ਹਾਂ ਪੱਖੀ ਸੋਚ ਹੈ ਜਿਹੜੀ, ਉਹ ਲੈ ਕੇ ਆਉਣੀ ਚਾਹੀਦੀ ਹੈ। ਜੇ ਤੁਹਾਡੀ ਜਿਹੜੀ ਦ੍ਰਿਸ਼ਟੀ ਹੈ, ਤੁਹਾਡੀ ਨਜ਼ਰ ਸੱਚੀ ਹੈ, ਤੁਸੀਂ ਇੱਕ ਅੱਛੇ ਇਨਸਾਨ ਹੋ, ਤੁਸੀਂ ਇਮਾਨਦਾਰ ਹੋ, ਤੁਸੀਂ ਸੱਚ ਬੋਲਦੇ ਹੋ, ਤੇ ਤੁਹਾਡੇ ਅੰਦਰ ਜਿਹੜੀਆਂ ਪੋਜ਼ਿਟਿਵ ਪਾਵਰਸ ਨੇ, ਉਹ ਆਉਣੀਆਂ ਸ਼ੁਰੂ ਹੋ ਜਾਂਦੀਆਂ ਨੇ। ਸੋ ਜੈਸੀ ਦ੍ਰਿਸ਼ਟੀ ਵੈਸੀ ਸ੍ਰਿਸ਼ਟੀ, ਤੇ ਸਾਨੂੰ ਦੁਨੀਆ ਵੀ ਉਸ ਤਰ੍ਹਾਂ ਦੀ ਲੱਗਣ ਲੱਗ ਜਾਂਦੀ ਹੈ। ਅਸੀਂ ਦੇਖੋ, ਤੁਸੀਂ ਦੁਨੀਆ ਦੇ ਵਿੱਚ ਦੇਖੋ ਕਿ ਜਿੰਨੇ ਵੀ ਵਿਅਕਤੀ ਨੇ ਜਿਹੜੇ ਖੁਸ਼ ਰਹਿੰਦੇ ਨੇ, ਹਾਂ ਪੱਖੀ ਸੋਚ ਵਾਲੇ ਨੇ, ਉਹ ਜ਼ਿਆਦਾ ਆਪਣੀ ਜ਼ਿੰਦਗੀ ਨੂੰ ਮਾਣਦੇ ਨੇ। ਸੋ ਆਪਣੀ ਜ਼ਿੰਦਗੀ ਚੋਂ ਹਾਂ ਪੱਖੀ ਜਿਹੜੇ ਪਾਵਰਸ ਨੇ, ਸ਼ਕਤੀਆਂ ਨੇ, ਉਹ ਲੈ ਕੇ ਆਓ। ਨਾ ਪੱਖੀ ਸ਼ਕਤੀਆਂ ਨੂੰ ਤੁਸੀਂ ਆਪਣੀ ਜੀਵਨ ਦੇ ਵਿੱਚੋਂ ਕੱਢ ਦਿਓ। ਆਪਣੇ ਸਰੀਰ ਨੂੰ, ਆਪਣੇ ਮਨ ਨੂੰ ਤੰਦਰੁਸਤ ਰੱਖੋ, ਆਪਣੇ ਆਪ ਨੂੰ ਜ਼ਿਆਦਾ ਤੋਂ ਜ਼ਿਆਦਾ ਐਕਸਪਲੋਰ ਕਰੋ। ਜੇ ਤੁਸੀਂ ਆਪਣੇ ਆਪ ਨੂੰ ਖੋਜੋਗੇ ਤਾਂ ਤੁਸੀਂ ਇਹ ਪਾਓਗੇ ਕਿ ਤੁਹਾਡੇ ਅੰਦਰ ਇੱਕ ਬਹੁਤ ਵਿਸ਼ਾਲ ਜਿਹੜਾ ਇੱਕ ਬ੍ਰਹਿਮੰਡ ਘੁੰਮ ਰਿਹਾ ਹੈ। ਤੁਸੀਂ ਉਸ ਬ੍ਰਹਿਮੰਡ ਦੀ ਖੋਜ ਕਰਨੀ ਸ਼ੁਰੂ ਕਰੋ। ਤੁਸੀਂ ਆਪਣੇ ਨਵੇਂ ਵਿਚਾਰ ਪੈਦਾ ਕਰੋ, ਚੰਗੇ ਵਿਚਾਰ ਪੈਦਾ ਕਰੋ, ਸਮਾਜ ਲਈ ਚੰਗੀ ਸੇਧ ਦਿਓ। ਇਸ ਵੀਡੀਓ ਦੇ ਮਾਧਿਅਮ ਰਾਹੀਂ ਅਸੀਂ ਤੁਹਾਨੂੰ ਹਾਂ ਪੱਖੀ ਸੋਚ ਦੇ ਧਾਰਨੀ ਬਣਨ ਲਈ ਪ੍ਰੇਰਣਾ ਦੇਵਾਂਗੇ। ਇੱਕ ਛੋਟਾ ਜਿਹਾ ਉਪਰਾਲਾ ਹੈ। ਜੇ ਤੁਹਾਨੂੰ ਇਹ ਵੀਡੀਓ ਚੰਗੀ ਲੱਗੇ, ਇਸ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਮੇਰੇ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ।